ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਜੀ, ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਪਸ਼ਮੀਨੇ ਦੇ ਸੂਟ ਆਉਣੇ ਵੀ ਸ਼ੁਰੂ ਹੋ ਗਏ, ਠੀਕ ਹੈ ਜੀ। ਇਹ ਹੈਗਾ ਬਾਟਮ ਪਸ਼ਮੀਨੇ ਦੇ ਵਿੱਚ ਆ ਤੇ ਆ ਇਹਨਾਂ ਦੀ ਹੈਗੀ ਆ ਸ਼ਰਟ। ਸ਼ਰਟ ਦੀ ਮੈਂ ਕਟਾਈ ਕਰਕੇ ਤੁਹਾਨੂੰ ਦਿਖਾਉਂਗੀ, ਹੋ ਸਕਿਆ ਬਾਟਮ ਦੀ ਕਟਾਈ ਫੁੱਲ ਸੂਟ ਦੀ ਹੀ ਕਟਾਈ ਤੁਹਾਨੂੰ ਦੇ ਦਈਏ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਿਹਾ ਕਰੋ। ਸਭ ਤੋਂ ਪਹਿਲਾਂ ਨਾਪ ਸੁਣ ਲਓ ਜੀ। ਕਮੀਜ਼ ਦੀ ਲੈਂਥ ਹੈਗੀ ਆ ਬਿਆਲੀ ਇੰਚ, ਕਮੀਜ਼ ਦਾ ਘੇਰ ਹੈਗਾ ਵੀਹ ਇੰਚ ਤੇ ਸਾਤੀ ਇਹਨਾਂ ਦੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਕਮਰ ਫੁੱਲ ਨਾਪ ਛੱਤੀ, ਹਾਫ ਨਾਪ ਅਠਾਰਾਂ ਤੇ ਹਿੱਪ ਇਹਨਾਂ ਦੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ। ਇਸ ਨਾਪ ਦੀਆਂ ਆਪਾਂ ਕਾਟਾ ਪਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਔਰ ਪਸ਼ਮੀਨੇ ਦੇ ਸੂਟ ਦੀ ਕਟਾਈ ਕਰਨ ਦਾ ਤਰੀਕਾ ਦੱਸਦੇ ਹਾਂ, ਠੀਕ ਹੈ ਜੀ। ਬਾਟਮ ਨੂੰ ਕਰ ਦਿੰਦੇ ਹਾਂ ਸਾਈਡ ਤੇ ਤੇ ਸ਼ਰਟ ਆਪਾਂ ਵਿਛਾ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ਰਟ ਦਾ ਘੇਰ ਉਤਾਰ ਲਓਗੇ ਤੁਸੀਂ ਭੈਣੋ, ਤੇ ਇਹਦੇ ਵਿੱਚ ਪ੍ਰਿੰਟ ਦੇ ਵਿੱਚ ਤੁਸੀਂ ਆਪਣੇ ਸੂਟ ਦੇ ਹਿਸਾਬ ਦੇ ਨਾਲ ਚੈੱਕ ਕਰ ਲੈਣਾ, ਠੀਕ ਹੈ ਜੀ। ਆਹ ਲਸਰਾਂ ਦਾ ਧਿਆਨ ਰੱਖਣਾ ਜੇ, ਇੱਕ ਪਾਸੇ ਨੂੰ ਜਾਣੀਆਂ ਚਾਹੀਦੀਆਂ ਬੈਕ ਔਰ ਫਰੰਟ ਦੇ ਪੱਲੇ ਦੀਆਂ, ਠੀਕ ਹੈ ਜੀ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਆਪਣੇ ਸੂਟ ਦੇ ਹਿਸਾਬ ਦੇ ਨਾਲ ਤੁਸੀਂ ਕਟਾਈ ਕਰਿਓ, ਜਿਵੇਂ ਤੁਹਾਡੇ ਕੋਲੇ ਸੂਟ ਹੋਊਗਾ ਉਸ ਹਿਸਾਬ ਦੀ ਕਟਾਈ ਕਰ ਲਿਓ। ਪ੍ਰਿੰਟ ਚੈੱਕ ਕਰਿਆ ਜਾਂਦਾ ਹੁੰਦਾ ਸੂਟ ਦਾ, ਫੇਰ ਹੀ ਕਟਾਈ ਹੁੰਦੀ ਹੁੰਦੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਹੀ ਡਬਲ ਫੋਲਡਿੰਗ ਦੇ ਵਿੱਚ ਨਾਪਾਂਗੇ ਕਿੰਨਾ ਬਣਦਾ ਇਹ। ਜਿਹੜੀ ਲੈਂਥ ਆ, ਆਪਾਂ ਨੂੰ ਲੈਂਥ ਚਾਹੀਦੀ ਆ ਤਰਤਾਲੀ ਇੰਚ, ਜੈਂਪਰ ਤਿਆਰ ਚਾਹੀਦਾ। ਤਿੰਨ ਇੰਚ ਆਪਾਂ ਐਕਸਟਰਾ ਮਾਰਜਨ ਪਾਵਾਂਗੇ, ਛਿਆਲੀ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਛਿਆਲੀ ਇੰਚ ਦੀ ਕਟਾਈ ਕਰਾਂਗੇ ਆਪਾਂ ਤਿੰਨ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ। ਇਹ ਆਪਣੇ ਕੋਲੇ ਅਠਤਾਲੀ ਅਠਤਾਲੀ ਇੰਚ ਹੈਗਾ ਜੀ, ਵੱਧ ਹੀ ਆ, ਘੱਟ ਨਹੀਂਗਾ, ਠੀਕ ਹੈ ਜੀ। ਵੱਧ ਘੱਟ ਆਪਾਂ ਕੱਟ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਇਹਦੀ ਛਾਂਟੀ ਪਾਵਾਂਗੇ ਵੀਰੇ ਘੇਰ ਦੀ। ਇਹਦੇ ਵਿੱਚ ਲਸਰਾਂ ਦਾ ਜਿਹੜਾ ਧਿਆਨ ਰੱਖਣਾਗਾ, ਇਹ ਲਸਰਾਂ ਦੀਆਂ ਵੇਲਾਂ ਜਿਹੜੀਆਂ ਉੱਪਰ ਨੂੰ ਇੱਕ ਪਾਸੇ ਇਸ ਤਰ੍ਹਾਂ ਆ, ਜਿਹੜੇ ਪਿੰਕ ਕਲਰ ਦੇ ਫਲਾਵਰ ਆ ਉੱਪਰ ਨੂੰ ਮੂੰਹ ਖੁੱਲਦਾ ਇਹਨਾਂ ਦਾ, ਇਸੇ ਤਰ੍ਹਾਂ ਹੀ ਦੋਨੇ ਪਾਸੇ ਉੱਪਰ ਨੂੰ ਮੂੰਹ ਖੁੱਲਦੇ ਹੀ ਫਲਾਵਰ ਜਾਣੇ ਚਾਹੀਦੇ। ਇਸ ਤਰ੍ਹਾਂ ਜਾ ਰਹੇ ਆ। ਇੱਧਰ ਦੇਖੋ ਹੁਣ ਜੇ ਇਹ ਨੀਚੇ ਨੂੰ ਆ ਰਿਹਾ, ਇਹ ਪੱਲਾ ਕੱਟ ਕੇ ਘੁਮਾ ਕੇ ਰੱਖਿਆ ਜਾਊਗਾ, ਠੀਕ ਹੈ ਜੀ। ਇਹ ਪੱਲਾ ਪਹਿਲਾਂ ਆਪਾਂ ਕੱਟ ਲੈਂਦੇ ਆ, ਫਿਰ ਇਹਨੂੰ ਘੁਮਾ ਕੇ ਰੱਖਿਆ ਜਾਣਾ ਇਸ ਤਰ੍ਹਾਂ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਵੀਰੇ ਵਿਛਾ ਲਿਓ। ਇਸ ਤਰ੍ਹਾਂ ਜਿਹੜਾ ਹੁੰਦਾ ਘੇਰ ਉਤਾਰਨਾ ਸੌਖਾ ਹੋ ਜਾਂਦਾ, ਠੀਕ ਹੈ ਜੀ। ਕਿਉਂਕਿ ਕਢਾਈ ਵਾਲੇ ਸੂਟਾਂ ਦੇ ਵਿੱਚ ਤਾਂ ਆਪਾਂ ਨੂੰ ਸੈਂਟਰ ਲੈ ਕੇ ਘੇਰ ਉਤਾਰਨਾ ਪੈਂਦਾ, ਇਹਨਾਂ ਸੂਟਾਂ ਦੇ ਵਿੱਚ ਸੈਂਟਰ ਦਾ ਨਹੀਂ ਹੁੰਦਾ ਪਸ਼ਮੀਨੇ ਦੇ ਸੂਟਾਂ ਦੇ ਵਿੱਚ। ਬਾਕੀ ਦੇਖੋ ਪ੍ਰਿੰਟ ਔਰ ਡਿਜ਼ਾਈਨਿੰਗ ਬਹੁਤ ਤਰ੍ਹਾਂ ਦੀ ਆ ਰਹੀ ਆ, ਹਨਾ। ਪ੍ਰਿੰਟ ਵੀ ਬਹੁਤ ਤਰ੍ਹਾਂ ਦੇ ਆ ਰਹੇ ਆ, ਡਿਜ਼ਾਈਨ ਵੀ ਬਹੁਤ ਤਰ੍ਹਾਂ ਦੇ ਆ ਰਹੇ ਆ ਪਸ਼ਮੀਨੇ ਦੇ ਸੂਟਾਂ ਦੇ ਵਿੱਚ ਵੀ। ਅੱਡੋ ਅੱਡ ਜਿਵੇਂ ਜਿਵੇਂ ਡਿਜ਼ਾਈਨਿੰਗ ਆਈ ਗਈ, ਉਵੇਂ ਉਵੇਂ ਤੁਹਾਨੂੰ ਸਮਝਾਇਆ ਜਾਊਗਾ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨਾਂ ਦੀ ਜਿਹੜੀ ਨਾਪ ਜਿਹੜਾ ਘੇਰ ਤਿਆਰ ਹੈਗਾ ਵੀਹ ਇੰਚ ਤਿਆਰ ਆ, ਆਪਾਂ ਚੌਵੀ ਇੰਚ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਵੀਹ ਦੀ ਨਹੀਂ ਕਰਾਂਗੇ, ਆਪਾਂ ਚੌਵੀ ਦੀ ਕਰਾਂਗੇ। ਮੈਂ ਪਸ਼ਮੀਨੇ ਦੇ ਸੂਟ, ਲਾਈਨਿੰਗ ਦੇ ਸੂਟ ਔਰ ਪੈਪਿੰਗ ਵਾਲੇ ਸੂਟਾਂ ਦੀ ਮੈਂ ਚਾਰ ਤੋਂ ਪੰਜ ਇੰਚ ਐਕਸਟਰਾ ਮਾਰਜਨ ਰੱਖ ਕੇ ਚੱਲਦੀ ਹੁੰਦੀ ਹਾਂ। ਜਿਹੜੇ ਕਾਟਨ ਦੇ ਸੂਟ ਹੁੰਦੇ ਆ ਉਹਨਾਂ ਦੇ ਵਿੱਚ ਮੈਂ ਤਿੰਨ ਇੰਚ ਐਕਸਟਰਾ ਮਾਰਜਨ ਰੱਖ ਕੇ ਚੱਲਦੀ ਹੁੰਦੀ ਹਾਂ, ਪਰ ਜਿਹੜੇ ਪਸ਼ਮੀਨੇ ਔਰ ਪੈਪਿੰਗ ਔਰ ਹੈਗੇ ਆ ਲਾਈਨਿੰਗ ਵਾਲੇ ਸੂਟ ਆ, ਉਹਨਾਂ ਦੇ ਵਿੱਚ ਆਪਾਂ ਜਿਹੜਾ ਮਾਰਜਨ ਰੱਖਦੇ ਹੁੰਦੇ ਆ ਉਹ ਆਪਾਂ ਚਾਰ ਤੋਂ ਪੰਜ ਇੰਚ ਦਾ ਰੱਖਦੇ ਹੁੰਦੇ ਆ, ਠੀਕ ਹੈ ਜੀ। ਜੇ ਚਾਰ ਤੋਂ ਪੰਜ ਇੰਚ ਦਾ ਮਾਰਜਨ ਰੱਖੋਗੇ ਜੀ ਪਸ਼ਮੀਨੇ ਦੇ ਸੂਟ ਦੇ, ਜਿਹੜੀ ਜਦੋਂ ਆਪਾਂ ਸੀਨਾ ਲਾ ਲੈਂਦੇ ਹਾਂ, ਸੀਨਾ ਲਾ ਕੇ ਤਰਪਾਈ ਦਾ ਹੀ ਫੱਟਾ ਫੋਲਡਿੰਗ ਕਰਦੇ ਆ ਨਾ, ਬਰੀਕ ਫੱਟਾ ਸੋਹਣਾ ਨਹੀਂ ਲੱਗਦਾ ਵੀਰੇ, ਠੀਕ ਹੈ। ਬਰੀਕ ਫੱਟਾ ਫੋਲਡਿੰਗ ਨਹੀਂ ਨਹੀਂ ਸੋਹਣੀ ਨਹੀਂ ਲੱਗੂਗੀ। ਜਿਹੜੀ ਜ਼ਿਆਦਾ ਗ੍ਰੇਸ ਆਊਗੀ ਉਹ ਮੋਟੇ ਫੱਟੇ ਦੀ ਫੋਲਡਿੰਗ ਦੀ ਹੀ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੋਨੇ ਪੱਲੇ ਵਿਛਾ ਕੇ ਘੇਰ ਉਤਾਰ ਲੈਣਾ। ਘੇਰ ਉਤਾਰ ਕੇ ਫਿਰ ਤੁਸੀਂ ਬਾਜੂ ਦਾ ਕੱਪੜਾ ਪਾਸੇ ਤੋਂ ਉਤਾਰ ਲਵੋਗੇ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਉਤਾਰ ਲਿਆ। ਫਿਰ ਮੈਂ ਤੁਹਾਨੂੰ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਕਾਟਾਂ ਪਾਉਣ ਦਾ ਤਰੀਕਾ ਵੀ ਦੱਸਦੀ ਹਾਂ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਦੇਖੋ ਜੀ, ਆਹ ਦੋਨੇ ਪੱਲੇ ਉਤਰ ਗਏ। ਹੁਣ ਦੋਨੇ ਪੱਲੇ ਉਤਰ ਤਾਂ ਗਏ ਆ, ਪਰ ਇਹਨਾਂ ਦੇ ਵਿੱਚ ਕੀ ਉਹ ਹੈਗਾ, ਦੇਖੋ ਤੁਹਾਨੂੰ ਮੈਂ ਸਮਝਾਉਂਦੀ ਹਾਂ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਵੀਰੇ, ਆਪਾਂ ਆਪਾਂ ਘੇਰ ਉਤਾਰ ਲਿਆ ਹਨਾ, ਇਹ ਇੱਕ ਪੱਲਾ ਚੱਕ ਲੈਣੇ ਪਹਿਲਾਂ। ਆਹ ਦੇਖੋ ਮੈਂ ਦਿਖਾਉਣੀ ਆ, ਦੋਨੇ ਪੱਲੇ ਅਲੱਗ-ਅਲੱਗ ਕਰ ਲਏ ਆਪਾਂ। ਹੁਣ ਆਪਾਂ ਫਰੰਟ ਦਾ ਪੱਲਾ ਵਿਛਾਉਂਦੇ ਆ ਪਹਿਲਾਂ, ਠੀਕ ਹੈ ਜੀ। ਆਹ ਫਰੰਟ ਦਾ ਤੇ ਜਿਹੜੇ ਫਲਾਵਰ ਦੀ ਮੂੰਹ ਖੋਲਦੇ ਦੇਖਣੀ ਆ, ਦੇਖੋ ਮਜੈਂਟਾ ਕਲਰ ਉੱਪਰ ਨੂੰ ਜਾ ਰਿਹਾ ਦੋਨਾਂ ਤਿੰਨਾਂ ਵੇਲਾਂ ਦੇ ਵਿੱਚ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਵਿਛਾ ਲੈਣਾ। ਇਹ ਬੈਕ ਬੈਕ ਦਾ ਪੱਲਾ ਹੋ ਗਿਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਉਦੋਂ ਅਲੱਗ-ਅਲੱਗ ਕਰੋਗੇ ਨਾ ਜਦੋਂ ਪੱਲੇ, ਉਦੋਂ ਧਿਆਨ ਰੱਖਣਾ ਇਸ ਚੀਜ਼ ਦਾ ਤੁਸੀਂ, ਖਾਸ ਤੌਰ ਤੇ ਜਦੋਂ ਪੱਲਿਆਂ ਦੀ ਕਾਟਾਂ ਪਾਉਣ ਲੱਗੇ ਨਾ, ਇਸ ਚੀਜ਼ ਨੂੰ ਵਿਛਾਉਣ ਲੱਗੇ ਉਸ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਵੀ ਜਿਹੜੀਆਂ ਲਸਣਾਂ ਦੋਨਾਂ ਸੂਟਾਂ ਦੇ ਜਿਹੜੇ ਫਲਾਵਰਾਂ ਦੇ ਮੂੰਹ ਉੱਪਰ ਨੂੰ ਖੁੱਲ੍ਹਦੇ ਹੋਣੇ ਚਾਹੀਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਵਿਛਾ ਲੈਣੇ ਆ ਜੀ। ਇਸੇ ਤਰ੍ਹਾਂ ਹੁਣ ਇਹਦੇ ਉੱਪਰ ਦੂਸਰਾ ਪੱਲਾ ਵਿਛਾਉਣਾ ਆਪਾਂ, ਤੇ ਇਹਦਾ ਵੀ ਇਸ ਚੀਜ਼ ਦਾ ਵੀਰੇ ਧਿਆਨ ਰੱਖਣਾ। ਦੇਖੋ ਜਿਵੇਂ ਆਪਾਂ ਬੈਕ ਦੇ ਪੱਲੇ ਦੀਆਂ ਜਿਹੜੀਆਂ ਲਸਣਾਂ ਦੇਖੋ, ਇਹ ਹੁਣ ਉੱਪਰ ਨੂੰ ਜਾ ਰਹੇ, ਇਹਨੂੰ ਘੁਮਾ ਇਸ ਤਰ੍ਹਾਂ ਘੁਮਾ ਕੇ ਰੱਖਿਆ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹ ਉੱਪਰ ਨੂੰ ਆਉਣਗੀਆਂ ਕਿਉਂਕਿ ਇੱਧਰਲੇ ਪਾਸੇ ਆਪਾਂ ਮੋਢਾ ਤੀਰਾ ਰੱਖਾਂਗੇ ਇਸ ਪਾਸੇ, ਠੀਕ ਹੈ ਜੀ।
ਆ ਲਓ ਜੀ, ਦੋਨੇ ਪੱਲਿਆਂ ਦੇ ਇੱਕ ਸਾਈਡ ਉੱਪਰ ਨੂੰ ਫੁੱਲ ਖੋਲਦੇ ਕਰ ਲੈਣੀ ਆਪਾਂ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ ਬਸ, ਹੋਰ ਕੋਈ ਚੀਜ਼ ਨਹੀਂ ਇਹਦੇ ਵਿੱਚ। ਪ੍ਰਿੰਟ ਦੇਖ ਲਿਆ ਕਰੋ ਪਸ਼ਮੀਨੇ ਦੇ ਸੂਟਾਂ ਦਾ ਪ੍ਰਿੰਟ, ਬਹੁਤ ਤਰ੍ਹਾਂ ਦੀ ਪ੍ਰਿੰਟਿੰਗ ਆ ਰਹੀ ਆ। ਲਗਭਗ ਜਿੱਦੇ ਦੇ ਪਸ਼ਮੀਨੇ ਦੇ ਸੂਟ ਕੱਟਣ ਲੱਗੇ ਆ ਆਪਾਂ, ਦਸ ਬਾਰਾਂ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਦੇ ਹਿਸਾਬ ਦੇ ਨਾਲ ਮੈਂ ਕਟਾਈ ਕਰ ਚੁੱਕੀ ਆ। ਆਸਤੇ ਆਸਤੇ ਤੁਹਾਡੇ ਕੋਲੇ ਵੀਡੀਓ ਆਉਣੀ ਆ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਵਿਛਾ ਲਈਏ ਚੰਗੀ ਤਰ੍ਹਾਂ, ਤੁਹਾਨੂੰ ਸਮਝਾਉਂਦੇ ਆ। ਹਾਂਜੀ, ਅਲੱਗ-ਅਲੱਗ ਕਰਕੇ ਦੋਨੇ ਕੱਪੜਾ ਵਿਛਾ ਲੈਣੇ, ਠੀਕ ਹੈ ਜੀ, ਬੈਕ ਦਾ ਪੱਲਾ ਔਰ ਫਰੰਟ ਦਾ ਪੱਲਾ। ਹੁਣ ਆ ਜਾਓ ਵੀਰੇ ਤੀਰੇ ਤੇ। ਤੀਰਾ ਇਹਨਾਂ ਦੇ ਹੈਗਾ ਭੈਣ ਦੇ ਬਾਰਾਂ ਇੰਚ ਜੀ, ਛੇ ਛੇ ਬਾਰਾਂ ਜੀ, ਠੀਕ ਹੈ ਜੀ। ਇੱਥੋਂ ਬਾਰਾਂ, ਇਹਦੇ ਮੋਢਾ ਪੈਣਾ ਸੱਤ ਇੰਚ ਜੀ। ਬੈਕ ਦੇ ਜਿਹੜਾ ਪੱਲਾ ਆਪਾਂ ਵੱਧ ਰੱਖਿਆ, ਇੱਥੋਂ ਰੱਖ ਕੇ ਨਾਪਣਾ, ਠੀਕ ਹੈ ਜੀ। ਸੱਤ ਤੇ ਲਾਈਟ ਜਿਹਾ ਲਾ ਲੈਣਾ। ਇੱਥੋਂ ਛੇ ਪਾਇਆ, ਇੱਥੋਂ ਸਾਢੇ ਪੰਜ ਪਾਵਾਂਗੇ, ਠੀਕ ਹੈ ਜੀ। ਇੱਥੋਂ ਸਾਢੇ ਪੰਜ, ਠੀਕ ਹੈ ਜੀ। ਸਾਢੇ ਪੰਜ ਔਰ ਛੇ ਨੂੰ ਇਸ ਤਰ੍ਹਾਂ ਮਿਲਾਉਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਧਰਲੇ ਪਾਸੇ ਮਿਲਾ ਦੋਗੇ, ਬਾਕਸ ਬਣਾ ਦੋਗੇ। ਆ ਲਓ ਜੀ, ਇਹ ਹੋ ਗਿਆ। ਹੁਣ ਇਹਨਾਂ ਦੇ ਜਿਹੜਾ ਸਾਹਮਣਾ ਹੈਗਾ ਵੀਰੇ, ਉਹ ਸਾਹਮਣਾ ਇਹਨਾਂ ਦਾ ਹੈਗਾ, ਮੈਂ ਤੁਹਾਨੂੰ ਤੇਰਾਂ ਇੰਚ ਸਾਹਮਣਾ ਹੈਗਾ, ਤੇਰਾਂ ਇੰਚ ਇੱਥੋਂ ਨਾਪਣਾ, ਛੇ ਛੇ ਬਾਰਾਂ, ਸਾਢੇ ਛੇ ਤੇਰਾਂ, ਅੱਧਾ ਇੰਚ ਸਿਲਾਈ ਦਾ ਵਿੱਚ ਲਾ ਲਿਓ, ਸੱਤ ਤੇ ਰੱਖਿਓ, ਠੀਕ ਹੈ। ਡੇਢ ਇੰਚ ਦੀ ਕਾਟ ਪਊਗੀ ਜੀ ਫਰੰਟ ਦੀ। ਸਾਹਮਣੇ ਦੇ ਨਾਲ ਆਪਣੀ ਫਰੰਟ ਦੀ ਕਾਟ ਨਿਕਲ ਆਉਂਦੀ ਹੁੰਦੀ ਹੈ, ਡੇਢ ਇੰਚ ਦੀ ਕਾਟ ਪਊਗੀ ਫਰੰਟ ਦੀ ਭੈਣ ਦੀ, ਠੀਕ ਹੈ ਜੀ। ਛਾਤੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦੇ ਹਿਸਾਬ ਦੇ ਨਾਲ ਇਹਨਾਂ ਦਾ ਸਾਹਮਣਾ ਜਿਹੜਾ ਹੈਗਾ ਤੇਰਾਂ ਇੰਚ ਆ। ਤੇਰਾਂ ਇੰਚ ਦੇ ਹਿਸਾਬ ਦੇ ਨਾਲ ਜਿਹੜੀ ਕਾਟ ਫਰੰਟ ਦੀ ਡੇਢ ਇੰਚ, ਬੈਕ ਦੀ ਪੌਣੇ ਤਿੰਨ, ਠੀਕ ਹੈ ਜੀ, ਪੌਣੇ ਤਿੰਨ। ਆਹ ਨੋਕ ਤੋਂ ਲਾ ਲਿਓ ਪੌਣੇ ਤਿੰਨ ਇਸ ਤਰ੍ਹਾਂ, ਠੀਕ ਹੈ ਜੀ। ਹਲੋ ਜੀ, ਇਹ ਹੋ ਗਿਆ। ਕੱਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਜਿਹੜੀ ਸੀਨ ਹੈਗੀ ਆ ਪੰਦਰਾਂ ਇੰਚ ਤਿਆਰ ਆ ਸੀਨ, ਚੌਦਾਂ ਇੰਚ ਸੋਲਾਂ ਇੰਚ ਦੀ ਮਾਰਕਿੰਗ ਕੀਤੀ ਜਾਊਗੀ। ਪੰਦਰਾਂ ਇੰਚ ਤਿਆਰ ਆ, ਸੋਲਾਂ ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕੀਤੀ ਜਾਊਗੀ ਜੀ, ਠੀਕ ਹੈ ਜੀ। ਕਮਰ ਦੀ ਮਾਰਕਿੰਗ ਲਾਓਗੇ ਬਾਰਾਂ ਇੰਚ ਤੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਛਾਤੀ ਦੀ ਮਾਰਕਿੰਗ ਇੱਥੇ ਜਿੱਥੇ ਆਪਾਂ ਸਾਹਮਣੇ ਦੀ ਲਾਈ ਹੈ, ਇਹ ਹੋ ਗਈ। ਹੁਣ ਇਹਨਾਂ ਦੀ ਹਿੱਪ ਜਿਹੜੀ ਹੈਗੀ ਆ ਫੁੱਲ ਨਾਪ ਚਾਲੀ, ਆ ਲਓ ਜੀ, ਹਿੱਪ ਹੈਗੀ ਆ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦਾ ਹਾਫ ਦਸ, ਠੀਕ ਹੈ ਜੀ।
ਇਸ ਤਰ੍ਹਾਂ ਜੀ। ਕਮਰ ਹੈਗੀ ਆ ਫੁੱਲ ਨਾਪ ਛੱਤੀ, ਹਾਫ ਨਾਪ ਅਠਾਰਾਂ, ਅਠਾਰਾਂ ਦਾ ਅੱਧ ਨੌਂ, ਅੱਧਾ ਇੰਚ ਪਲੇਟ ਮਾਰਜਨ ਸਾਢੇ ਨੌਂ ਜੀ। ਛਾਤੀ ਫੁੱਲ ਨਾਪ ਚਾਲੀ, ਹਾਫ ਨਾਪ ਵੀਹ, ਵੀਹ ਦਾ ਹਾਫ ਦਸ, ਦਸ ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ ਸਾਢੇ ਦਸ ਜੀ। ਠੀਕ ਹੈ ਜੀ। ਸਾਢੇ ਦਸ ਤੋਂ ਇੱਥੋਂ ਲੈ ਕੇ ਸਾਢੇ ਦਸ ਦੀ ਮਾਰਕਿੰਗ ਲਾ ਲਈ, ਇੱਥੋਂ ਤੱਕ ਦੋ ਇੰਚ ਇਸ ਤਰ੍ਹਾਂ ਸਿੱਧੀ ਇਸ ਤਰ੍ਹਾਂ ਲਾਇਆ ਕਰੋ ਮਾਰਕਿੰਗ। ਓਕੇ ਜੀ, ਇਸ ਤਰ੍ਹਾਂ ਸਿੱਧੀ ਮਾਰਕਿੰਗ ਲਾਇਆ ਕਰੋ। ਡਾਰਕ ਕਲਰ ਵੀ ਕਰਕੇ ਦਿਖਾ ਦਿੰਨੀ ਆ। ਆ ਲਓ ਜੀ, ਇਸ ਤਰ੍ਹਾਂ ਸਿੱਧੀ ਲਾਓ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਘੁਮਾਓ ਇੱਥੇ ਕਮਰ ਦੀ ਮਾਰਕਿੰਗ ਨਾਲ ਇਸ ਤਰ੍ਹਾਂ। ਠੀਕ ਹੈ ਜੀ। ਦੋ ਇੰਚ ਜਦੋਂ ਤੁਸੀਂ ਇੱਥੋਂ ਸਿੱਧੀ ਮਾਰਕਿੰਗ ਰੱਖੋਗੇ, ਤੁਹਾਡੀ ਫਿਟਿੰਗ ਹੈ ਜਿਹੜੀ ਪਰਫੈਕਟ ਆਊਗੀ। ਠੀਕ ਹੈ ਜੀ। ਮੈਂ ਜੋ ਤਰੀਕਾ ਆਪ ਵਰਤਦੀ ਹਾਂ ਉਹੀ ਭੈਣਾਂ ਨੂੰ ਸਮਝਾਉਂਦੀ ਹਾਂ। ਬਹੁਤ ਸਾਰੇ ਤਰੀਕੇ ਆ ਸਿਲਾਈ ਦੇ, ਕਟਿੰਗ ਦੇ ਬਹੁਤ ਸਾਰੇ ਤਰੀਕੇ ਆ, ਹਨਾ। ਇੱਕ ਤਰ੍ਹਾਂ ਦਾ ਕੋਈ ਵੀ ਨਹੀਂ ਕਰਦਾ। ਤੇ ਕੁਛ ਮੇਰਾ ਸਿਹਤ ਗਲਾ ਖਰਾਬ ਹੋਇਆ ਜੀ, ਖੰਘ ਜ਼ੁਕਾਮ ਦੇ ਕਰਕੇ, ਅਣਗੌਰ ਕਰਿਓ ਤੁਸੀਂ। ਠੀਕ ਹੈ ਜੀ। ਕਿਤੋਂ ਵੀ ਨਾ ਸਮਝ ਆਈ ਹੋਈ ਕਮੈਂਟ ਕਰਕੇ ਪੁੱਛ ਸਕਦੇ ਆ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦਿੱਤੇ ਜਾਣਗੇ ਜੀ। ਮੋਢੇ ਦੀ ਲਾਤੀ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡਾ ਗਲਾ ਗਾ, ਗਲਾ ਤੁਹਾਡਾ ਹੈਗਾ ਢਾਈ ਇੰਚ, ਪੰਜ ਇੰਚ ਗਲੇ ਦੀ ਚੌੜਾਈ ਆ, ਇੱਥੇ ਸਵਾ ਕੁ ਦੋ ਲਾਇਓ। ਠੀਕ ਹੈ ਜੀ। ਢਾਈ ਉਹ ਹੋ ਜਾਣਾ ਸੀਨ ਮਾਰ ਕੇ, ਅੱਧਾ ਇੰਚ ਇੱਥੋਂ ਡਾਊਨ ਪਾ ਕੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ ਹੁੰਦਾ। ਠੀਕ ਹੈ ਜੀ। ਹੁਣ ਆਪਾਂ ਆਹ ਵਾਲੀਆਂ ਜਿਹੜੀਆਂ ਮੇਰਾ ਜਿਹੜਾ ਕਮੀਜ਼ ਤੇ ਘੇਰ ਜਦੋਂ ਮੈਂ ਕੱਟਦੀ ਹੁੰਦੀ ਆ ਜੀ, ਐਕਸਟਰਾ ਮਾਰਜਨ ਰੱਖ ਕੇ ਉਸ ਤੋਂ ਬਾਅਦ ਜਿਹੜਾ ਫਾਲਤੂ ਕੱਪੜਾ ਆਪਾਂ ਨਾਲ ਹੀ ਕੱਟ ਦਿੰਦੇ ਹੁੰਦੇ ਆ। ਠੀਕ ਹੈ ਜੀ। ਨਾਲ ਦੀ ਨਾਲ ਸਫਾਈ ਨਾਲ ਹੀ ਕੱਟੀ ਜਾਂਦੇ ਆ। ਆ ਲਓ ਜੀ। ਬੈਕ ਦਾ ਪੱਲਾ ਇੱਕ ਇੰਚ ਵੱਡਾ ਰੱਖਣਾ, ਫਰੰਟ ਦਾ ਪੱਲਾ ਇੱਕ ਇੰਚ ਛੋਟਾ ਰੱਖਣਾ। ਠੀਕ ਹੈ ਜੀ। ਫਰੰਟ ਦੀ ਕਾਟ ਵੀ ਨਾਲ ਦੀ ਨਾਲ ਪਾ ਦੇਣੀ ਹੈ ਤੁਸੀਂ ਇਸ ਤਰ੍ਹਾਂ। ਬੈਕ ਦੀ ਕਾਟ ਪਾ ਦਿੱਤੀ ਆਪਾਂ, ਫਰੰਟ ਦੀ ਵੀ ਇਸ ਤਰ੍ਹਾਂ ਪਾ ਦੇਣੀ ਹੈ। ਆ ਲਓ ਜੀ। ਪਲੇਟਾਂ ਦੀ ਮਾਰਕਿੰਗ ਇਸ ਨਾਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।